ਆਸਮਾਨ ਵੀ ਗੂੰਜ ਰਿਹਾ ਗੁਰਬਾਣੀ ਦੇ ਨਾਲ, ਪੰਜ ਪਿਆਰੇ ਆ ਰਹੇ ਨੇ। ਕਿੰਨਾ ਸੋਹਣਾ ਦ੍ਰਿਸ਼ ਦੇਖੋ। ਮਨ 'ਚ ਸ਼ਰਧਾ ਸੀ ਕਿ ਮੈਂ ਵੀਡੀਓ ਰਿਕਾਰਡ ਕਰਾਂ ਔਰ ਤੁਹਾਨੂੰ ਦੇਖ ਰਹੇ ਹੋ ਕਿ ਮੈਂ ਇੰਨੀ ਭੀੜ ਦੇ ਹੁੰਦਿਆਂ ਹੋਇਆਂ ਵੀ ਰਿਕੁਐਸਟ ਕਰਕੇ ਅੱਗੇ ਆਈ ਹਾਂ। ਮੈਨੂੰ ਉਮੀਦ ਨਹੀਂ ਸੀ ਕਿ ਮੈਂ ਇੱਥੇ ਤੱਕ ਪਹੁੰਚੂਗੀ, ਪਰ ਜੋ ਇਨਸਾਨ ਸੱਚੇ ਮਨ ਨਾਲ ਸੋਚਦਾ ਹੈ ਜ਼ਰੂਰ ਹੋ ਜਾਂਦਾ ਹੈ। ਪੰਜ ਪਿਆਰਿਆਂ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ ਕੈਨੇਡਾ 'ਚ ਸਰੀ ਵਿੱਚ। ਪਰਮਾਤਮਾ ਚੜ੍ਹਦੀਆਂ ਕਲਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਤੁਸੀਂ ਦੇਖ ਪਾ ਰਹੇ ਹੋ ਸਰੀ 'ਚ ਨਗਰ ਕੀਰਤਨ, ਇਹਦੇ ਮੈਂ 7 ਪਾਰਟ ਬਣਾਏ ਸੀ ਅਤੇ ਉਮੀਦ ਕਰਦੀ ਹਾਂ ਕਿ ਤੁਸੀਂ ਬਹੁਤ ਵਧੀਆ ਤਰ੍ਹਾਂ ਦੇਖੇ ਹੋਣੇ ਆ। ਔਰ ਅੱਜ ਵੀਡੀਓ ਦਾ ਲਾਸਟ ਭਾਗ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਔਰ ਇੰਨਾ ਰਸ਼ ਸੀ ਨਾ ਵਾਹਿਗੁਰੂ ਜੀ, ਮੈਨੂੰ ਉਮੀਦ ਨਹੀਂ ਸੀ ਕਿ ਮੈਂ ਪਾਲਕੀ ਸਾਹਿਬ ਦੇ ਕੋਲ ਜਾ ਕੇ ਵੀਡੀਓ ਬਣਾ ਸਕਦੀ ਹਾਂ, ਪਰ ਮਨ ਵਿੱਚ ਇੱਛਾ ਪੂਰੀ ਸੀ ਕਿ ਮੈਂ ਵੀਡੀਓ ਸ਼ੂਟ ਕਰਨੀ ਆ। ਮੈਂ ਬਹੁਤ ਮੁਸ਼ਕਿਲ ਨਾਲ ਅੱਗੇ ਜਾ ਕੇ ਰਿਕੁਐਸਟ ਕਰਕੇ ਸਾਰਿਆਂ ਨੂੰ ਕਿ ਮੈਨੂੰ ਥੋੜ੍ਹਾ ਵੀਡੀਓ ਸ਼ੂਟ ਕਰਨਾ ਹੈ। ਸੋ ਮੇਰੀ ਮਿਹਨਤ ਬਾਬਾ ਜੀ ਨੇ ਸੁਣ ਲਈ ਸੀ। ਸੋ ਮੈਂ ਸ਼ੂਟ ਕੀਤਾ, ਬਹੁਤ ਵਧੀਆ। ਬਹੁਤ ਰਸ਼ ਬਹੁਤ ਜ਼ਿਆਦਾ ਸੀ ਅਤੇ ਮੇਰੀ ਉਮੀਦ ਹੈਗੀ ਸੀ ਕਿ ਮੈਂ ਸ਼ੂਟ ਕਰਨੀ ਆ। ਪੰਜ ਪਿਆਰੇ ਪਾਲਕੀ ਸਾਹਿਬ 'ਤੇ ਮੱਥਾ ਟੇਕਿਆ, ਬਹੁਤ ਵਧੀਆ ਮੱਥਾ ਟੇਕ ਹੋ ਗਿਆ। ਅਤੇ ਗੁਰਬਾਣੀ ਗੂੰਜ ਰਹੀ, ਆਸਮਾਨ 'ਚ ਗੂੰਜ ਰਹੀ ਹੈ ਗੁਰਬਾਣੀ ਔਰ ਇੰਨਾ ਵਧੀਆ ਲੱਗ ਰਿਹਾ ਹੈ, ਬਹੁਤ ਵਧੀਆ ਲੱਗਿਆ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵਲੋਗ ਸਾਰਾ ਵਧੀਆ ਲੱਗਿਆ ਹੋਊਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੇਖੋ ਗੁਰਬਾਣੀ ਹੋ ਰਹੀ ਆ, ਸੰਗਤ ਕਿੰਨੀ ਸੰਗਤ ਆ, ਦੇਖੋ ਤਾਂ ਸਹੀ ਤੁਸੀਂ। ਕਿਉਂਕਿ ਮੈਂ ਬਹੁਤ 2 ਘੰਟੇ ਦਾ ਵਲੋਗ ਬਣਾਇਆ ਸੀ ਨਾ, ਫਿਰ ਮੈਂ ਥੱਕ ਗਈ ਸੀ, ਇਸ ਕਰਕੇ ਕੈਮਰਾ ਮੇਰਾ ਨਾ ਥੋੜ੍ਹਾ ਹਿੱਲੀ ਹੋ ਗਿਆ, ਇੱਧਰ ਉੱਧਰ ਹੋਈ ਗਿਆ। ਦੇਖੋ ਜੀ ਖੂਬਸੂਰਤ ਨਜ਼ਾਰਾ, ਕਹਿ ਨਹੀਂ ਸਕਦੇ ਕਿ ਤੁਸੀਂ ਕੈਨੇਡਾ ਦੀ ਧਰਤੀ 'ਚ ਖੜ੍ਹੇ ਹੋ। ਕੈਨੇਡਾ ਨੇ ਵਾਹਿਗੁਰੂ ਜੀ ਪੰਜਾਬ ਨੂੰ ਬਹੁਤ ਚੰਗੀ ਤਰ੍ਹਾਂ ਸਾਂਭਿਆ ਹੋਇਆ ਔਰ ਪੰਜਾਬ ਦੇ ਸਾਰੇ ਵੀ ਬਹੁਤ ਮਿਹਨਤ ਕਰਦੇ ਆ ਇੱਥੇ ਆ ਕੇ, ਤਾਂ ਹੀ ਅੱਜ ਇਸ ਮੁਕਾਮ ਤੱਕ ਪਹੁੰਚੇ ਹੋਏ ਆ ਕਿ ਇੰਨਾ ਮਹਾਨ ਨਗਰ ਕੀਰਤਨ ਸਰੀ ਵਿੱਚ ਪੰਜਾਬੀਆਂ ਦਾ।
ਸਵੇਰ ਦੇ ਅੰਬਰ ਹੇਠ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਸੀ ਔਰ ਸੰਗਤ ਸਾਰੀ ਰੂਬਰੂ ਹੋ ਰਹੀ ਹੈ ਤੁਹਾਡੇ ਸਾਹਮਣੇ। ਸ਼ਬਦ ਗੂੰਜੇ ਜਾ ਰਹੇ ਨੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਵਾ ਵਿੱਚ ਰੂਹ ਦੀ ਤਾਜ਼ਗੀ ਫੈਲ ਰਹੀ ਹੈ। ਵਾਹਿਗੁਰੂ ਜੀ, ਪਿਆਰ, ਨਿਮਰਤਾ ਤੇ ਸੇਵਾ ਨਾਲ ਭਰਪੂਰ ਸੰਗਤ ਹਰ ਪਾਸੇ ਵਿਖਾਈ ਦੇ ਰਹੀ ਹੈ, ਦਿਖਾਈ ਦੇ ਰਹੀ ਹੈ, ਜੋ ਵੀ ਤੁਸੀਂ ਕਹਿੰਦੇ ਆ। ਔਰ ਸੰਗਤ ਦੇ ਦਰਸ਼ਨ ਕਰਕੇ ਮਨ ਜੋ ਨਿਹਾਲ ਹੋ ਰਿਹਾ ਏ, ਉਹ ਮੈਂ ਦੇਖ ਸਕ ਰਹੀ ਹਾਂ। ਮੈਂ ਤੁਹਾਨੂੰ ਸਿਰਫ ਦਿਖਾ ਰਹੀ ਹਾਂ ਜੋ ਮੈਂ ਦੇਖ ਰਹੀ ਹਾਂ, ਮੈਨੂੰ ਇੰਨਾ ਵਧੀਆ ਲੱਗ ਰਿਹਾ। ਵਾਹਿਗੁਰੂ ਜੀ, ਓਹੋ, ਤੁਸੀਂ ਦੇਖੋ ਤਾਂ ਸਹੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਅੱਜ ਨਗਰ ਕੀਰਤਨ ਸਰੀ ਦੀਆਂ ਸੜਕਾਂ 'ਤੇ ਐਵੇਂ ਗੂੰਜ ਰਿਹਾ ਏ। ਚਾਰੇ ਪਾਸੇ ਨਾਨਕ ਨਾਮ ਜਹਾਜ਼ ਹੋਈ ਪਈ ਹੈ। ਬੱਚਿਆਂ ਤੋਂ ਬਜ਼ੁਰਗਾਂ ਤੱਕ ਹਰ ਚਿਹਰੇ ਉੱਤੇ ਰੂਹਾਨੀ ਚਮਕ ਹੈ। ਕਿਸੇ ਨੇ ਫੁੱਲ ਵੰਡੇ ਨੇ ਤੇ ਕਿਸੇ ਨੇ ਲੰਗਰ, ਪਰ ਸਭ ਤੋਂ ਵਧੀਆ ਵੰਡ ਰਿਹਾ ਨੇ ਪੰਜਾਬੀਆਂ ਦਾ ਪਿਆਰ ਸਰੀ ਵਿੱਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਤਾਂ ਅਸੀਂ ਕਹੀਓ ਜਾਣਾ ਸਾਰੇ ਵਲੋਗ ਵਿੱਚ। ਸੰਗਤ ਮੱਥਾ ਟੇਕਦੀ ਹੋਈ ਅੱਗੇ ਵੱਧ ਰਹੀ ਹੈ।
ਜੀ ਹਲੇ ਹੋਰ ਝਾਕੀਆਂ ਆ ਰਹੀਆਂ ਨੇ, ਇੱਕ ਤੋਂ ਵੱਧ ਕੇ ਇੱਕ ਝਲਕ ਸਾਡੇ ਸਿੱਖ ਇਤਿਹਾਸ ਦੀ, ਸਾਡੇ ਮਾਣ ਦੀ, ਸਾਡੇ ਸਾਂਝ ਦੀ। ਤੁਸੀਂ ਦੇਖ ਪਾ ਰਹੇ ਹੋ, ਦੇਖੋ ਕਿੰਨੇ ਸੋਹਣੇ ਟਰੱਕ ਸਜਾਏ ਹੋਏ ਨੇ। ਇਹ ਝਾਕੀਆਂ ਸਿਰਫ ਰੱਬ ਨਹੀਂ, ਇਹ ਤਾਂ ਸਾਡੇ ਗੁਰੂਆਂ ਦੇ ਅਸੂਲ, ਸਾਡੀ ਧਰਤੀ ਦੀ ਖੁਸ਼ਬੂ ਹੈ। ਇਹ ਸਾਡੀ ਸ਼ਹਾਦਤ ਦੀਆਂ ਕਹਾਣੀਆਂ ਨੇ ਸਾਡੇ ਗੁਰੂਆਂ ਦਾ। ਸਾਡੇ ਗੁਰੂਆਂ ਨੇ ਬਹੁਤ ਸ਼ਹਾਦਤ ਦਿੱਤੀ ਹੋਈ ਹੈ। ਵਾਹਿਗੁਰੂ ਜੀ, ਸਾਡੇ ਗੁਰੂਆਂ ਨੇ ਬਹੁਤ ਸ਼ਹਾਦਤਾਂ ਦਿੱਤੀਆਂ ਹੋਈਆਂ ਹੈ। ਹਰੇਕ ਝਾਕੀ ਇੱਕ ਪੈਗਾਮ ਲੈ ਕੇ ਆਉਂਦੀ ਹੈ, ਸੱਚ, ਨਿਆਂ ਤੇ ਧੀਰਜ ਦਾ। ਇਹ ਨਗਰ ਕੀਰਤਨ ਸਾਡੀ ਪਹਿਚਾਣ ਹੈ, ਸਾਡੀ ਆਵਾਜ਼ ਹੈ। ਅੱਜ ਜੋ ਤੁਸੀਂ ਸਰੀ ਦੇ ਸੜਕਾਂ 'ਤੇ ਨਗਰ ਕੀਰਤਨ ਦੀ ਰੌਣਕ ਤੁਸੀਂ ਦੇਖ ਪਾ ਰਹੇ ਹੋ ਨਾ, ਜਿੱਥੇ ਤੱਕ ਨਜ਼ਰ ਜਾਏ ਲੰਗਰ, ਪਿਆਰ, ਗੁਰਬਾਣੀ, ਸੇਵਾ ਦਿਖਾਈ ਦੇ ਰਹੇ ਨੇ ਤੁਹਾਨੂੰ। ਇਹ ਜਿਵੇਂ ਇਹ ਝਾਕੀਆਂ ਅੱਗੇ ਵੱਧ ਰਹੀਆਂ ਨਾ, ਵਾਹਿਗੁਰੂ ਜੀ ਧਿਆਨ ਨਾਲ ਦੇਖੋ ਔਰ ਮੈਨੂੰ ਧਿਆਨ ਨਾਲ ਸੁਣੋ ਵੀ। ਇਹ ਵੀ ਗੁਰਸਿੱਖੀ ਰਾਹ 'ਤੇ ਤੁਰਦੇ ਰਹੀਏ, ਇਹ ਨਜ਼ਾਰੇ ਸਾਡੀ ਰੂਹ 'ਚ ਪਿਆਰ ਪਾ ਜਾਂਦੇ ਨੇ। ਵਾਹਿਗੁਰੂ ਜੀ ਦੇਖੀ ਜਾਓ ਤੁਸੀਂ, ਬਸ ਦੇਖੀ ਜਾਓ। ਇਹ ਨਗਰ ਕੀਰਤਨ ਅੱਗੇ ਚੱਲਦਾ ਹੋਇਆ ਚੱਲਦਾ ਹੋਇਆ, ਜਿਵੇਂ ਜ਼ਿੰਦਗੀ ਨਹੀਂ ਨਾ ਰੁਕਦੀ, ਇਹ ਨਗਰ ਕੀਰਤਨ ਵੀ ਰੁਕਣ ਵਾਲਾ ਨਹੀਂ ਹੈ। ਹਲੇ ਹੋਰ ਵੀ ਝਾਕੀਆਂ ਆ ਰਹੀਆਂ ਨੇ। ਦੇਖੋ ਜੀ, ਇੱਥੇ ਮੈਂ ਚਾਹ ਲਈ ਸੀ, ਚਾਹ ਮੈਂ 3 ਵਾਰ ਪੀਤੀ ਸੀ। ਐਨਰਜੀ ਵੀ ਤਾਂ ਚਾਹੀਦੀ ਆ, ਹੁਣ ਬੋਲਣਾ ਏ, ਤੁਰਨਾ ਏ। ਅਕਸਰ ਨੂੰ 2.5 ਘੰਟੇ ਦਾ ਵਲੋਗ ਬਣਾਇਆ ਏ, 7 ਪਾਰਟ ਕੀਤੇ ਆ ਮੈਂ ਇਹਦੇ। ਅਤੇ ਹੁਣ ਦੇਖੋ ਗਾਰਬੇਜ, ਦੇਖੋ ਗਾਰਬੇਜ ਨਾਲ ਦੀ ਨਾਲ ਕਲੀਨ ਹੋ ਰਹੇ ਨੇ। ਇੱਥੇ ਬੈਠ ਕੇ ਮੈਂ ਚਾਹ ਪੀਤੀ ਸੀ। ਇੱਥੇ ਮੈਂ ਚੰਗੀ ਤਰ੍ਹਾਂ ਆਪਣੀ ਜੈਕਟ ਰੱਖੀ, ਆਪਣਾ ਪਰਸ ਰੱਖਿਆ, ਮੈਂ ਆਪਣਾ ਚਾਹ ਪੀ ਰਹੀ ਹਾਂ ਗਾਇਸ, ਸੌਰੀ ਵਾਹਿਗੁਰੂ ਜੀ। ਦੇਖੋ ਮੈਂ ਇੱਥੇ ਆਪਣੀ ਆਵਾਜ਼ ਨੈਚੁਰਲ ਬੰਦ ਕਰਤੀ ਸੀ ਅਤੇ ਤੁਹਾਨੂੰ ਸੰਗਤ ਦਾ ਵੀ ਦ੍ਰਿਸ਼ ਦਿਖਾ ਰਹੀ ਹਾਂ ਮੈਂ। ਚਾਹ ਮੈਂ ਬਹੁਤ ਘੱਟ ਪੀਂਦੀ ਹਾਂ, ਪਰ ਮੈਂ ਲੰਗਰ 'ਚ ਬਹੁਤ ਚਾਹ ਪੀਤੀ ਆ, 3 ਵਾਰੀ ਚਾਹ ਪੀਤੀ ਆ ਮੈਂ। ਗਾਰਬੇਜ ਵੀ ਦੱਸਦੀ ਹਾਂ, ਦੇਖੋ ਕਿੱਦਾਂ ਨਾਲ ਦੀ ਨਾਲ ਆਪਣਾ ਗਾਰਬੇਜ ਸਾਰਾ ਨਾਲ ਦੀ ਨਾਲ ਸਫਾਈ ਹੋ ਰਹੀ, ਕਲੀਨ ਹੋ ਰਿਹਾ ਨਾਲ ਦੀ ਨਾਲ। ਓਏ ਹੋਏ, ਇਹ ਤਾਂ ਨਾਲ ਪੂਰਾ ਫਾਸਟ ਚੱਲਦੇ ਨੇ। ਇਹਦਾ ਗੱਡੀ ਉਹ ਇੱਦਾਂ ਦੀ ਹੈ ਕਿ ਨਾਲ ਦੀ ਨਾਲ ਮਤਲਬ ਕਰਤਾ ਸਾਰਾ ਕੁਝ ਇਹਦਾ। ਜ਼ਿਆਦਾ ਹੀ ਕੁਛ ਮੂੰਹ ਚੜ ਗਿਆ, ਰੋਜ਼ ਵਲੋਗ ਬਣਾਉਣਾ ਨਾ, ਫਿਰ ਉਹੀ ਮੂੰਹ ਚੜ ਜਾਂਦਾ ਹੁੰਦਾ।
ਤੁਹਾਡਾ ਸੂਟ ਬਹੁਤ ਸੋਹਣਾ ਹੈ। ਝਿਲਮਿਲ ਕਰਦਾ। ਤਾਰੀਫ ਕਰਦੀ, ਕੋਈ ਸੋਹਣੀ ਚੀਜ਼ ਲੱਗੇ ਤਾਰੀਫ ਕਰ ਦੇਣੀ ਚਾਹੀਦੀ ਹੈ। ਮੈਂ ਤਾਂ ਕਰ ਦਿੰਦੀ ਹੁੰਦੀ ਹਾਂ, ਮੈਂ ਸੰਗਦੀ ਨਹੀਂ ਹੈਗੀ। ਚੀਜ਼ ਵਧੀਆ ਲੱਗਦੀ ਹੈ ਨਾ ਤਾਂ ਮੈਂ ਉਹਦੀ ਤਾਰੀਫ ਕਰ ਦਿੰਦੀ ਹੁੰਦੀ ਹਾਂ। ਸੋ ਵਾਹਿਗੁਰੂ ਜੀ, ਇਹ ਸ਼ਾਨਦਾਰ ਪੇਸ਼ਕਸ਼, ਇਹ ਸ਼ਾਨਦਾਰ ਨਗਰ ਕੀਰਤਨ ਜੋ ਤੁਸੀਂ ਦੇਖਿਆ ਸਾਰੇ ਵਲੋਗ 'ਚ, ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਇਹ ਸਾਡੀ ਵਿਰਾਸਤ ਹੈ, ਸੱਚੇ ਰਾਹ ਵੱਲ ਲੈ ਜਾਂਦੀ ਹੋਈ ਗੁਰਸਿੱਖੀ ਦੀ। ਔਰ ਉਮੀਦ ਕਰਦੀ ਹਾਂ ਕਿ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ। ਹਰੇਕ ਚਿਹਰੇ ਉੱਤੇ ਇੱਕ ਸ਼ਾਂਤੀ, ਇੱਕ ਆਨੰਦ, ਇਹ ਲੰਘਦੇ ਪਲ ਸਾਡੀ ਰੂਹ ਵਿੱਚ ਉਤਰਦੇ ਜਾ ਰਹੇ ਨੇ। ਕੀਰਤਨ ਸੁਣਿਆ ਅਸੀਂ, ਸਟੇਜ ਸ਼ੋਅ ਦੇਖਿਆ ਅਸੀਂ, ਲੰਗਰ ਪਾਣੀ ਛਕਿਆ, ਸੰਗਤਾਂ ਨੂੰ ਨਿਹਾਲ ਕਰਦੇ ਹੋਏ, ਮਤਲਬ ਪੰਜ ਪਿਆਰਿਆਂ ਨੂੰ ਨਿਹਾਲ ਕਰਦੇ ਹੋਏ ਅਸੀਂ ਪੂਰਾ ਵਲੋਗ ਤੁਹਾਡੇ ਰੂਬਰੂ ਕੀਤਾ। ਮੈਂ ਕੁਛ ਤਸਵੀਰਾਂ ਵੀ ਲਈਆਂ ਅਤੇ ਇਸ ਵਲੋਗ ਦਾ ਹਿੱਸਾ ਆਪਾਂ ਇੱਥੇ ਐਂਡ ਕਰਦੇ ਹਾਂ। ਪਰ ਰਸ ਅਜੇ ਵੀ ਕਮ ਨਹੀਂ ਹੋਇਆ। ਇਹ ਸਫ਼ਰ, ਇਹ ਰੌਣਕ, ਇਹ ਪਿਆਰ ਸਦਾ ਯਾਦ ਰਹੇਗਾ ਸਾਨੂੰ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਤਾਂ ਲਾਈਕ ਜ਼ਰੂਰ ਕਰਿਓ ਵਾਹਿਗੁਰੂ ਜੀ, ਕਿਉਂਕਿ ਇਹ ਸਾਡੀ ਵਿਰਾਸਤ ਦਾ ਹਿੱਸਾ ਹੈ। ਸੋ ਆਪਾਂ ਐਂਡ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਰਮਾਤਮਾ ਸਦਾ ਸਾਰਿਆਂ ਦੀਆਂ ਝੋਲੀਆਂ ਭਰੀਆਂ ਰਹਿਣ, ਸਾਰਿਆਂ ਦੇ ਹਰੇਕ ਮਨ ਦੇ ਖੁਸ਼ੀਆਂ ਦੇ ਪਲ ਰਹਿਣ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।